ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to our another video. ਅੱਜ ਦੀ ਵੀਡੀਓ ਸਾਡੀ Karwachauth ਸੈਲੀਬ੍ਰੇਸ਼ਨ ਤੇ ਹੈ ਤੇ ਮੈਂ ਸਬਜ਼ੀ ਬਣਾ ਰਹੀ ਸੀ ਗੋਭੀ ਦੀ। ਅੱਜ ਮੈਂਨੇ ਬਣਾਈ ਆਲੂ ਗੋਭੀ ਸ਼ਾਮ ਨੂੰ, ਤੇ ਕਿਉਂਕਿ ਸਵੇਰੇ ਫਿਰ ਸਰਗੀ ਵੇਲੇ ਸਵੇਰੇ ਸਵੇਰੇ ਲੇਟ ਹੋ ਜਾਂਦਾ ਸਾਰਾ, ਤੇ ਮੈਂਨੇ ਸ਼ਾਮ ਨੂੰ ਸਬਜ਼ੀ ਬਣਾਤੀ ਤੇ ਥੋੜੀ ਦੇਰ ਤੱਕ ਮੈਂ ਪਰਾਂਠੇ ਬਣਾ ਕੇ ਰੱਖ ਦਾਂਗੀ। ਫਿਰ ਆਪਾਂ ਆਰਾਮ ਤੇ ਬੰਦਾ ਸਵੇਰੇ ਉੱਠ ਕੇ ਫ੍ਰੀ ਮਾਈਂਡ ਹੋ ਕੇ ਸਰਗੀ ਖਾ ਲੈਂਦਾ ਏ। ਤੇ ਹੁਣ ਸ਼ਾਮ ਨੂੰ ਹੋ ਗਈ ਮੈਂ ਫ੍ਰੀ ਤੇ ਹੁਣ ਆਪਾਂ ਲਗਾਉਂਦੇ ਆ ਮਹਿੰਦੀ।
तो मेहंदी लगाने वाले थे पर आप तो फोन देखने लग गए, गलत बात है।
ਨਹੀਂ, ਮੈਂ ਨਾ ਮੈਸੇਜ ਆਇਆ ਹੋਇਆ ਸੀ ਮਾਸੀ ਦਾ ਤੇ ਉਹ ਪੜ੍ਹ ਰਹੀ ਸੀ ਤੇ ਮੇਰਾ ਮਨ ਵੀ ਬਹੁਤ ਖਰਾਬ ਹੋ ਗਿਆ ਸੀ ਮੈਸੇਜ ਪੜ੍ਹ ਕੇ ਵੀ।
हैं, इतना क्या खराब मैसेज आ गया?
ਨਹੀਂ, ਮੈਸੇਜ ਖਰਾਬ ਨਹੀਂ ਆਇਆ, ਮਤਲਬ ਇਮੋਸ਼ਨਲ ਕਰਤਾ ਮੈਨੂੰ ਮੈਸੇਜ ਨੇ। ਮਾਸੀ ਦਾ ਮੈਸੇਜ ਆਇਆ।
ਹਾਏ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਠੀਕ ਹੈ ਸਭ। ਮੰਮਾ ਕਹਿ ਰਹੇ ਸੀ, ਆਪ ਹੀ ਪੜ੍ਹ ਲਓ।
ਮੰਮਾ ਕਹਿ ਰਹੇ ਸੀ ਕਿ ਤੈਨੂੰ ਪੈਸੇ ਪਾਣੇ ਨੇ Karwachauth ਤੇ ਦੀਵਾਲੀ ਦੇ, ਕਿਹੜੇ ਨੰਬਰ ਤੇ ਸੈਂਡ ਕਰੀਏ? ਮਤਲਬ ਕਿ ਇੱਕ ਪੇਰੈਂਟਸ ਚਾਹੇ ਮਤਲਬ ਉਹਦਾ ਬੱਚਾ ਕਿੰਨੀ ਮਰਜ਼ੀ ਉਮਰ ਦਾ ਹੋ ਜਾਵੇ ਤੇ ਕਿੰਨੀ ਜ਼ਿਆਦਾ ਦੂਰ ਹੋਵੇ, ਪਰ ਪੇਰੈਂਟਸ ਲਈ ਆਪਣਾ ਬੱਚਾ ਹਮੇਸ਼ਾ ਮਤਲਬ ਆਪਣਾ ਬੱਚਾ ਹੀ ਹੁੰਦਾ ਹੈ।
हम्म
ਕਿ ਜਿਵੇਂ ਤੁਸੀਂ ਹੁਣ ਤੂੰ ਕਹਿਣ ਲੱਗ ਜਾਂਦਾ ਹੈ ਕਿ ਪੇਰੈਂਟਸ ਲਈ ਬੱਚੇ ਮਤਲਬ ਸਾਰੇ ਬਰਾਬਰ ਹੁੰਦੇ ਨੇ। ਹੁਣ ਜੇ ਮੈਂ ਜਿਵੇਂ ਤੁਸੀਂ ਲੜਦੇ ਹੋ, ਤੁਸੀਂ ਕਹਿਣ ਲੱਗ ਜਾਂਦੇ ਹੋ ਕਿ ਮੰਮਾ ਤੁਸੀਂ ਦੀਦੀ ਨੂੰ ਪਿਆਰ ਜ਼ਿਆਦਾ ਕਰਦੇ ਹੋ, ਮੈਨੂੰ ਘੱਟ ਕਰਦੇ ਹੋ। ਤੇ ਮਤਲਬ ਜਿਵੇਂ ਮੈਂ ਹੁਣ ਉੱਥੇ ਨਹੀਂ ਹੈਗੀ ਤੇ ਬਾਕੀ ਮਾ ਨਾਨੀ ਬਾਕੀ ਮਾਸੀ ਲੋਕਾਂ ਨੂੰ ਵੀ ਦੇ ਰਹੀ ਹੈ ਨਾ ਸ਼ਗਨ। ਆਪਣੇ ਇਹ ਇੱਕ ਰਿਵਾਜ ਹੈ ਕਿ ਜਦੋਂ ਵੀ ਮਤਲਬ ਕੋਈ ਦੀਵਾਲੀ, ਕੋਈ ਵੀ ਫੈਸਟੀਵਲ, Karwachauth, ਕੋਈ ਵੀ ਫੈਸਟੀਵਲ ਹੁੰਦਾ ਹੈ ਤਾਂ ਪੇਰੈਂਟਸ ਲੜਕੀ ਨੂੰ ਜਾ ਕੇ ਉਹਦੇ ਸਹੁਰੇ ਮਤਲਬ ਸ਼ਗਨ ਵਗੈਰਾ, ਗਿਫਟ ਵਗੈਰਾ ਜੋ ਵੀ ਜਿੰਨਾ ਬਣਦਾ ਹੈ ਹਰ ਪੇਰੈਂਟਸ ਆਪਣੇ ਵੱਲੋਂ ਦਿੰਦਾ ਹੈ।
हम्म हम्म
ਤੇ ਨਾਨੀ ਨੂੰ ਇਹ ਲੱਗਿਆ ਕਿ ਇਸ ਵਾਰੀ ਮਤਲਬ ਮੈਂ ਉੱਥੇ ਨਹੀਂ ਹੈਗੀ, ਹਾਂ ਜਾ ਕੇ ਨਹੀਂ ਦੇ ਸਕਦੀ, ਤਾਂ ਮਤਲਬ ਉਹ ਕਹਿੰਦੇ ਕਿ ਮੇਰੇ ਵੱਲੋਂ ਉਹਨੂੰ ਸ਼ਗਨ ਜ਼ਰੂਰ ਉੱਥੇ ਮਤਲਬ ਉੱਥੇ ਬੈਠੀ ਨੂੰ ਮੈਂ ਆਪਣੇ ਵੱਲੋਂ ਸ਼ਗਨ ਦੇਵਾਂ।
दे नहीं सक, जाके नहीं दे सकते। ओ, इसलिए अकाउंट पूछ रहे थे कि कौन से अकाउंट में दे।
ਹਾਂ ਹਾਂ, ਮਤਲਬ ਇਹ ਦੇਖ ਬੱਚੇ ਪੇਰੈਂਟਸ ਕਿੰਨੇ ਆਪਣੀ ਜ਼ਿੰਮੇਵਾਰੀਆਂ ਨਿਭਾਉਂਦੇ ਨੇ ਬੁੱਢੇ ਹੋਣ ਤੱਕ ਵੀ, ਤੇ ਮਤਲਬ ਬੱਚੇ ਕਿੰਨਾ ਉਹ ਕਰ ਜਾਂਦੇ ਨੇ ਹਨਾ ਪੇਰੈਂਟਸ ਦੇ ਨਾਲ ਕਿ ਸਾਡੇ ਪੇਰੈਂਟਸ ਵਧੀਆ ਨਹੀਂ ਹੈਗੇ। ਚਲ ਜੋ ਵੀ ਹੈ ਤੇ ਮਤਲਬ ਹੁੰਦਾ ਰਹਿੰਦਾ, ਮਾਵਾਂ ਧੀਆਂ ਦੀ ਵੀ ਹੁੰਦੀ ਰਹਿੰਦੀ ਹੈ ਲੜਾਈ, ਐਵੇਂ ਨਹੀਂ ਕਿ ਗੁੱਸਾ ਹੁੰਦਾ ਨਹੀਂ ਹੈਗਾ, ਬਟ ਮਤਲਬ ਫੇਰ ਵੀ ਪੇਰੈਂਟਸ ਨਹੀਂ ਆਪਣੀ ਜ਼ਿੰਮੇਵਾਰੀਆਂ ਤੋਂ ਹਟਦਾ। ਤਾਂ ਮਤਲਬ ਸਾਨੂੰ ਵੀ ਐਵੇਂ ਮੰਨਣਾ ਚਾਹੀਦਾ ਕਿ ਜਿਵੇਂ ਸਾਡੇ ਪੇਰੈਂਟਸ ਸਾਡੇ ਲਈ ਜ਼ਿੰਮੇਵਾਰ ਨੇ, ਜ਼ਿੰਮੇਵਾਰੀਆਂ ਨਿਭਾਉਂਦੇ ਨੇ, ਤਾਂ ਸਾਡਾ ਵੀ ਫਰਜ਼ ਹੈ ਕਿ ਬੁਢਾਪੇ ਵਿੱਚ ਅਸੀਂ ਅਸੀਂ ਵੀ ਉਹਨਾਂ ਨੂੰ ਮਤਲਬ ਐਵੇਂ ਹੀ ਸਾਂਭੀਏ ਤੇ ਉਹਨਾਂ ਦਾ ਧਿਆਨ ਰੱਖੀਏ ਜਿਵੇਂ ਉਹਨਾਂ ਨੇ ਸਾਰੀ ਉਮਰ ਸਾਡਾ ਰੱਖਿਆ ਧਿਆਨ।
अच्छा,
कोई नहीं, तो चलन दे।
तो उन्होंने डाल दिए पैसे आपको या अभी डालने हैं?
हाँ नहीं, वही तो मैं मैसेज देख रही थी अभी, फिर क्या हुआ ये देख।
हाँ, ये पेमेंट हो रखी है।
ਹਾਂ, ਇੱਕੀ ਸੌ ਰੁਪਇਆ ਡਾਲਿਆ ਉਹਨਾਂ ਨੇ ਸ਼ਗਨ ਦਾ। ਸ਼ਗਨ ਦਾ ਤਾਂ ਮਤਲਬ ਗੱਲ ਪੈਸੇ ਦੀ ਨਹੀਂ ਹੈਗੀ ਵੀ ਕਿੰਨੇ ਡਾਲੇ, ਗੱਲ ਇਹ ਹੈ ਕਿ ਉਹ ਮਤਲਬ ਯਾਦ ਰੱਖਦੇ ਆ ਬੱਚੇ ਨੂੰ ਆਪਣੇ ਨੂੰ, ਚਾਹੇ ਇੱਕ ਹੀ ਦਿੱਤਾ ਉਹਨਾਂ ਨੇ, ਉਹਨਾਂ ਵੱਲੋਂ ਤਾਂ ਉਹਨਾਂ ਦਾ ਪਿਆਰ ਹੈ ਨਾ, ਉਹਨਾਂ ਦਾ ਆਸ਼ੀਰਵਾਦ ਹੈ।
ओ। हम्म। चाहे एक रुपया डाल दो। यस।
ਹਮ ਕਿ ਪਰਦੇਸਾਂ ਵਿੱਚ ਮੇਰਾ ਬੱਚਾ ਫੀਲ ਨਾ ਕਰੇ।
हम्म।
ਓਕੇ, ਲਵ you mamma, miss you. ਹਾਂਜੀ, ਹੁਣ ਆਪਾਂ ਲਗਾ ਰਹੇ ਹਾਂ ਮਹਿੰਦੀ, ਤੇ ਮਹਿੰਦੀ ਮੈਂ ਆਪਣੇ ਘਰੇ ਹੀ ਲਗਵਾ ਰਹੀ ਹਾਂ ਤੇ ਆਪਣੇ ਲਿਟਲ ਆਰਟਿਸਟ ਤੋਂ, ਆਪਣੇ ਕੈਮਰਾਮੈਨ ਤੋਂ, ਦੂਜੇ ਕੈਮਰਾਮੈਨ ਤੋਂ। ਮੇਰੇ ਦੋ ਕੈਮਰਾਮੈਨ ਨੇ, ਬਟ ਇੱਕ ਅੱਗੇ ਨਹੀਂ ਆਂਦਾ, ਤੇ ਬਟ ਮਹਿੰਦੀ ਮੈਂ ਉਸੇ ਤੇ ਲਗਵਾ ਰਹੀ ਹਾਂ। ਤੇ ਹੋਪ ਸੋ ਤੁਸੀਂ ਵੀ ਸਾਰਿਆਂ ਨੇ ਮਹਿੰਦੀ ਆਪਣੇ ਆਪਣੀ ਲਗਵਾ ਲਈ ਹੋਏਗੀ। ਹਾਂਜੀ, ਫਾਈਨਲੀ ਸਾਡੀ ਇੱਕ ਹੱਥ ਦੀ ਹੋ ਗਈ ਮਹਿੰਦੀ ਕੰਪਲੀਟ। ਨਹੀਂ, ਕੰਪਲੀਟ ਤਾਂ ਨਹੀਂ ਹੋਈ, ਉਂਗਲਾਂ ਰਹਿੰਦੀਆਂ ਨੇ। ਹਾਂਜੀ ਫਰੈਂਡਸ, ਫਾਈਨਲੀ ਆਪਾਂ ਲਗਾ ਲਈ ਮਹਿੰਦੀ।
A few hours later.
ਹਾਂਜੀ, ਆਪਣੀ ਸਬਜ਼ੀ ਵੀ ਤਿਆਰ ਹੈ। ਮੈਂ ਰਾਤੀ ਸਬਜ਼ੀ ਬਣਾ ਕੇ ਰੱਖੀ ਹੋਈ ਸੀ ਤੇ ਹੁਣ ਮੈंने ਸਵੇਰੇ ਬਣਾਈਆਂ ਫੇਣੀਆਂ। ਹੁਣ ਆਪਾਂ ਕਰਦੇ ਹਾਂ ਸਰਗੀ ਸਟਾਰਟ। ਸਬਜ਼ੀ, ਪਰਾਂਠਾ, ਫੇਣੀ। Happy Karwachauth to my all friends. ਸਵੇਰ ਦੇ ਹੋ ਗਏ ਨੇ ਚਾਰ ਇਕਵੰਜਾ। ਦੇਖੋ ਫਰੈਂਡਸ, ਸਰਗੀ ਟਾਈਮ। ਸਰਗੀ ਕਹਿੰਦੇ ਆ ਕਿ ਤਾਰਿਆਂ ਦੀ ਛਾਂ 'ਚ ਖਾਣੀ ਚਾਹੀਦੀ ਹੈ, ਤੇ ਮੈਂ ਨੀਚੋਂ ਹੀ ਵੀਡੀਓ ਬਣਾ ਰਹੀ ਹਾਂ। ਪਤਾ ਨਹੀਂ ਤਾਰਾ ਮੈਨੂੰ ਤਾਂ ਕੋਈ ਦਿਖ ਰਿਹਾ ਵੀਡੀਓ 'ਚ, ਪਤਾ ਨਹੀਂ ਦਿਖ ਰਿਹਾ ਕਿ ਨਹੀਂ। ਹਾਂਜੀ, ਇਹ ਸੀ ਸਾਡਾ ਹੁਣ ਸਰਗੀ ਟਾਈਮ। ਕੈਨੇਡਾ ਦੇ ਵਿੱਚ, I think India ਵਿੱਚ ਹੋ ਗਿਆ ਤੇ ਕੈਨੇਡਾ ਦੇ ਵਿੱਚ ਸ਼ੁਰੂ ਹੋਇਆ। ਤੇ ਮੈंने ਬਣਾਈ ਸੀ, ਹਸਬੈਂਡ ਰਾਤ ਕੀ ਲੈ ਕੇ ਆਏ ਫੋਰਨ ਸਟਾਈਲ ਸਰਗੀ। ਮੈਨੂੰ ਵੀ ਨਹੀਂ ਪਤਾ ਇਸ ਦੇ ਵਿੱਚ ਕੀ ਹੈ, ਚਲੋ ਦੇਖਦੇ ਹਾਂ। ਓ ਟਾਕੋ ਟਾਈਮ, ਇਹ ਹੈ ਟਾਕੋ, ਫੋਰਨ ਦੀ ਸਰਗੀ ਫਸਟ ਟਾਈਮ। ਚਲੋ ਜੀ, ਖਾਂਦੇ ਹਾਂ ਫਿਰ ਸਰਗੀ ਤੇ ਸ਼ਾਮ ਨੂੰ ਫਿਰ ਤੁਹਾਨੂੰ ਮਿਲਦੇ ਹਾਂ ਪੂਜਾ ਤੇ।
ਹੈਲੋ, ਹਾਂਜੀ, ਹੁਣ ਆਪਾਂ ਹੋ ਗਏ ਰੈਡੀ ਤੇ ਹੁਣ ਆਪਾਂ ਚੱਲੇ ਆਂ ਬਾਹਰ ਪਾਰਕ 'ਚ। ਇੱਥੇ ਇੱਕ ਨੇੜੇ ਲੇਕ ਹੈ ਛੋਟੀ ਜੀ, ਤੇ ਅਸੀਂ ਕਿਹਾ ਹੁਣ ਰੈਡੀ ਹੋਏ ਆ, ਰੋਜ਼-ਰੋਜ਼ ਤਾਂ ਹੋਇਆ ਨਹੀਂ ਜਾਂਦਾ ਫਿਰ ਰੈਡੀ, ਤੇ ਥੋੜਾ ਸ਼ੂਟ ਵੀ ਕਰ ਲਾਂਗੇ ਫੋਟੋ ਵਗੈਰਾ। ਫਿਰ ਰਾਤ ਨੂੰ ਕੀ ਹੈ, ਅੱਛੀ ਤਰ੍ਹਾਂ ਫੋਟੋ ਖਿੱਚੀਆਂ ਨਹੀਂ ਜਾਂਦੀਆਂ, ਆਉਂਦੀਆਂ ਨਹੀਂ ਹੈਗੀਆਂ ਮੂਨ ਟਾਈਮ। ਤੇ ਥੋੜੀ ਦੋ ਚਾਰ ਫੋਟੋ ਖਿੱਚ ਕੇ ਫਿਰ ਆਵਾਂਗੇ ਸ਼ਾਮੀ ਆਪਣੇ ਘਰੇ, ਫਿਰ ਕਰਾਂਗੇ ਪੂਜਾ। ਜੀ ਅਸੀਂ ਪਹੁੰਚ ਗਏ ਲੇਕ ਤੇ। ਪਹਿਲਾਂ ਤੁਸੀਂ ਦੇਖੋ ਵਿਊ, ਬਹੁਤ ਵਧੀਆ ਲੱਗ ਰਿਹਾ ਸੀ ਬਹੁਤ। ਇੱਥੇ ਲੇਕ ਬਹੁਤ ਪਿਆਰੀਆਂ ਪਿਆਰੀਆਂ ਲੇਕ ਨੇ ਕਹਿੰਦੇ, ਜ਼ਿਆਦਾਤਰ ਕੈਲਗਰੀ ਦੇ ਵਿੱਚ ਲੇਕਸ ਨੇ, ਮਾਊਂਟੇਨਸ ਨੇ।
ਇੱਕ ਕੁੜੀ ਸੀ ਵੀਰੋ, ਉਹਦੇ ਸੱਤ ਭਰਾ ਸੀ।
ਹਮ
ਸੱਤਾਂ ਭਰਾਵਾਂ ਦੀ ਵੀਰੋ ਇੱਕੋ ਹੀ ਲਾਡਲੀ ਭੈਣ ਸੀ। Karwachauth ਦੇ ਵਰਤ ਦਾ ਦਿਨ ਆਇਆ। ਵੀਰੋ ਨੇ ਆਪਣੇ ਭਾਬੀਆਂ ਦੇ ਨਾਲ ਇਹ ਵਰਤ ਰੱਖਿਆ। ਵੀਰੋ ਨੂੰ ਭੁੱਖੀ ਪਿਆਸੀ ਵੇਖ ਕੇ ਉਹਦੇ ਭਰਾਵਾਂ ਨੇ ਜੰਗਲ ਵਿੱਚ ਦੂਰ ਜਾ ਕੇ ਅੱਗ ਲਾਤੀ ਤੇ ਚੰਦਰਮਾ ਵਰਗੀ ਰੋਸ਼ਨੀ ਕਰਤੀ।
ਹਮ ਸਿਉਣੀਆਂ ਪਰ ਸਿਉਣੀਆਂ ਸਿਉਣੀਆਂ ਪਰਵਾਰ, ਚੜ੍ਹਦੇ ਚੰਦਾ ਅਰਗ ਦੇ ਦੇ ਲਾੜੇ ਕਰਵਾਰ, ਸੁਹਾਗਣ ਭਾਗਣ ਪੱਲੇ ਕੁੜੀ ਚਾਰ ਚੁੜੀ ਚਵਾਰ ਸਿਉਣੀ। ਹਾਂਜੀ, ਅੱਜ ਮੈਂਨੇ ਫਿਰ ਡਿਨਰ 'ਚ ਬਣਾਇਆ ਸ਼ਾਹੀ ਪਨੀਰ, ਨਾਲ ਬਣਾਏ ਮੈਂਨੇ ਮਟਰ ਵਾਲੇ ਰਾਈਸ, ਤੇ ਸਵੇਰ ਦੀ ਪਈ ਸੀ ਥੋੜੀ ਸਬਜ਼ੀ ਗੋਭੀ ਦੀ, ਤੇ ਨਾਲ ਫਿਰ ਮੈਂਨੇ ਮੰਗਾਏ ਨਾਨ। ਹੁਣ ਆਪਾਂ ਕਰਦੇ ਹਾਂ ਪਲੇਟਿੰਗ। ਹਾਂਜੀ, ਸਾਡੀ ਸਪੈਸ਼ਲ ਕਰਵਾ ਥਾਲੀ ਰੈਡੀ ਹੈ। ਚਲੋ ਜੀ, ਫਿਰ ਹੁਣ ਕਰਦੇ ਹਾਂ ਆਪਾਂ ਡਿਨਰ। ਇੱਥੇ ਹੀ ਕਰਦੇ ਹਾਂ ਅਸੀਂ ਆਪਣੇ ਵਲੌਗ the and. Hope so ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇਗਾ। ਪਲੀਜ਼ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। Okay, bye, take care, have a nice night. ਹੁਣ ਰਾਤ ਹੋ ਗਈ। <laughs> Okay, bye.